ਮਤਲਬ ਮੈਂ ਬਚਪਨ ਵੀ ਦੇਖਿਆ ਸਿੱਧੂ ਦਾ, ਛੋਟੇ ਹੁੰਦੇ ਨੂੰ ਵੀ ਦੇਖਿਆ ਮੈਂ, ਤਾਂ ਉਹੀ ਡਿੱਟੋ ਮਤਲਬ ਉਹਦੀਆਂ ਹਰਕਤਾਂ, ਉਹੀ ਖੇਡ ਖਿਡੌਣੇ, ਉਹੀ ਝਾਕਣੀ, ਉਹੀ ਹਿੰਡ, ਉਹੀ ਜਿੱਦ, ਹੁਣ ਵੀ ਉਹੀ ਅੱਜ ਡਿੱਟੋ ਆ ਬਾਈ। ਤਾਂ ਸਾਨੂੰ ਲੱਗਦਾ ਵੀ ਸੇਮ ਉਹੀ ਖੇਤਰ 'ਚ ਉਹ ਆਊਗਾ ਤੇ ਦੁਬਾਰੇ ਬਾਈ ਨੂੰ ਫਿਰ ਅਸੀਂ ਦੇਖਾਂਗੇ। ਗੀਤ ਬਹੁਤ ਪਏ ਨੇ ਜੀ, ਮਤਲਬ ਉਹਨੂੰ ਅਸੀਂ 15 ਸਾਲ, ਜਿੰਨਾ ਚਿਰ ਛੋਟਾ ਸਿੱਧੂ ਸਟੇਜ ਤੇ ਨਹੀਂ ਆਊਗਾ, ਓਨਾ ਚਿਰ ਉਹਨੂੰ ਜਿਉਂਦਾ ਰੱਖਾਂਗੇ।
ਕੀਤੇ ਹੋਏ। ਅੱਜ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਹੈ। ਤੁਸੀਂ ਵੇਖ ਸਕਦੇ ਹੋ ਹਵੇਲੀ ਦੇ ਵਿੱਚ ਇਕੱਠ ਹੈ, ਦੂਰੋਂ ਨੇੜਿਓਂ ਜਿਹੜੇ ਚਾਹਣ ਵਾਲੇ ਆ ਬਾਈ ਨੂੰ, ਉਹ ਇੱਥੇ ਪਹੁੰਚੇ ਹੋਏ ਆ। ਇੱਥੇ ਦੂਰ ਦੁਰਾਡਿਓਂ ਜਿਹੜੇ ਲੋਕ ਆਏ ਆ, ਆ ਕੇ ਇੱਥੇ ਅੱਜ ਇੱਕ ਖੁਸ਼ੀ ਦਾ ਮਾਹੌਲ ਵੀ ਹੈ, ਕਿਉਂਕਿ ਪਹਿਲਾਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਤੇ ਉਹਨਾਂ ਦੇ ਚਾਹਣ ਵਾਲਿਆਂ ਨੇ ਕੇਕ ਕੱਟ ਕੇ ਵੀ ਸੈਲੀਬ੍ਰੇਟ ਕੀਤਾ। ਉਹਦੇ ਨਾਲ ਹੀ ਇੱਥੇ ਪਰਿਵਾਰ ਦੇ ਨਜ਼ਦੀਕੀ ਪਾਲੀ ਬਾਈ ਇੱਥੇ ਖੜੇ ਹੋਏ ਆ, ਪਹਿਲਾਂ ਉਹਨਾਂ ਨਾਲ ਗੱਲ ਕਰਦੇ ਆ। ਬਾਈ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਬਾਈ, ਕਿਵੇਂ ਲੱਗ ਰਿਹਾ ਹੈ? ਕਿਉਂਕਿ ਉਹ ਵੱਡਾ ਘਾਟਾ ਸੀ ਜਿਹੜਾ ਕਦੀ ਵੀ ਪੂਰਾ ਨਹੀਂ ਹੋਣਾ, ਪਰ ਅੱਜ ਫਿਰ ਵੀ ਉਹ 3 ਸਾਲ ਹੋ ਗਿਆ ਗਿਆਂ ਨੂੰ, 3 ਸਾਲ ਤੋਂ ਬਾਅਦ ਵੀ ਇੰਨੀਆਂ ਰੌਣਕਾਂ ਜਨਮ ਦਿਨ ਤੇ, ਕੀ ਕਹੋਗੇ ਇਹਦੇ ਬਾਰੇ?
ਪਿਆਰ ਕਰਨ ਵਾਲੇ ਸਿੱਧੂ ਨੂੰ, ਇਹ ਸਿੱਧੂ ਨੂੰ ਪਿਆਰ ਕਰਦੇ ਆ ਤੇ ਇਹ ਸ਼ਾਮ ਤੱਕ ਐਂ ਲੱਗਿਆ ਰਹੂਗਾ ਮੇਲਾ ਤੇ ਮਤਲਬ ਰੋਜ਼ ਹੀ ਲੱਗਿਆ ਰਹਿੰਦਾ, ਹਰ ਰੋਜ਼ ਹੀ। ਪਰ ਇਹ ਸਿੱਧੂ ਨੂੰ ਚਾਹਣ ਵਾਲੇ ਆ, ਦਿਲ ਤੋਂ ਚਾਹਣ ਵਾਲੇ ਆ। ਜਿਹੜੀ ਉਹਦੀ ਗਾਇਕੀ ਸੀ, ਉਹ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਦੀ ਸੀ, ਉਹ ਮਿੱਟੀ ਨੂੰ ਪਿਆਰ ਕਰਦੀ ਸੀ, ਉਹ ਟਰੈਕਟਰਾਂ ਨੂੰ ਪਿਆਰ ਕਰਦੀ ਸੀ, ਉਹ ਜਵਾਨੀ ਨੂੰ ਮਿੱਟੀ ਨਾਲ ਜੋੜਦੀ ਸੀ, ਟਰੈਕਟਰਾਂ ਨਾਲ ਜੋੜਦੀ ਸੀ, ਪੱਗ ਨਾਲ ਜੋੜਦੀ ਸੀ। ਤੇ ਇਸ ਕਰਕੇ ਜਿਹੜੇ ਮਾਂ, ਪਿਓ, ਬੱਚੇ, ਭੈਣਾਂ ਸਾਰੇ ਉਹਨੂੰ ਦਿਲ ਤੋਂ ਪਿਆਰ ਕਰਦੇ ਸੀ, ਤਾਂ ਹੀ ਇੰਨਾ ਇਕੱਠ ਹੈ ਜੀ।
ਬਿਲਕੁਲ, ਜਿਵੇਂ ਆਪਾਂ ਵੇਖਦੇ ਹਾਂ ਕਿ ਤੁਸੀਂ ਹਰ ਵੇਲੇ ਪਰਿਵਾਰ ਦੇ ਨੇੜੇ ਰਹਿੰਦੇ ਹੋ, ਕੀ ਕਿਤੇ ਨਾ ਕਿਤੇ ਕੋਈ ਗੱਲਬਾਤ ਮਾਤਾ ਕਰਦੇ ਆ ਕਿ ਜਿਵੇਂ ਸਿੱਧੂ ਛੋਟਾ ਹੁੰਦਾ ਕੋਈ ਖੇਡਦਾ ਸ਼ਰਾਰਤਾਂ ਜਾਂ ਉਵੇਂ ਕੋਈ ਇਹਦੇ ਸੇਮ ਉਹਦੇ ਹੈਗੇ ਹਾਵ ਭਾਵ ਜਾਂ ਕਿਵੇਂ?
ਮੈਂ ਕਹਿੰਦਾ ਵੀਰ ਜੀ, ਪਤਾ ਕੀ ਹੈ, ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਸੱਚੇ ਪਾਤਸ਼ਾਹ ਨੇ ਇਸ ਪਰਿਵਾਰ ਦੇ ਨਾਲ, ਮਤਲਬ ਜਿੱਥੇ ਸਰਕਾਰਾਂ ਨੇ ਅਨਿਆਏ ਕੀਤਾ ਤਾਂ ਉੱਥੇ ਰੱਬ ਨੇ ਬਹੁਤ ਵੱਡੀ, ਮਤਲਬ ਪਰਿਵਾਰ ਨੇ ਦੁਬਾਰੇ ਖੁਸ਼ੀ ਦਿੱਤੀ ਹੈ। ਤਾਂ ਜਿਹੜਾ ਸਿੱਧੂ ਸਾਹਿਬ ਛੋਟੇ ਆਏ ਨੇ ਤਾਂ ਉਹ ਡਿੱਟੋ ਆਇਆ ਜਮਾਂ। ਮਤਲਬ ਮੈਂ ਬਚਪਨ ਵੀ ਦੇਖਿਆ ਸਿੱਧੂ ਦਾ, ਛੋਟੇ ਹੁੰਦੇ ਨੂੰ ਵੀ ਦੇਖਿਆ ਮੈਂ, ਤਾਂ ਉਹੀ ਡਿੱਟੋ ਮਤਲਬ ਉਹਦੀਆਂ ਹਰਕਤਾਂ, ਉਹੀ ਖੇਡ ਖਿਡੌਣੇ, ਉਹੀ ਝਾਕਣੀ, ਉਹੀ ਹਿੰਡ, ਉਹੀ ਜਿੱਦ, ਹੁਣ ਵੀ ਉਹੀ ਅੱਜ ਡਿੱਟੋ ਆ ਬਾਈ। ਤਾਂ ਸਾਨੂੰ ਲੱਗਦਾ ਵੀ ਸੇਮ ਉਹੀ ਖੇਤਰ 'ਚ ਉਹ ਆਊਗਾ ਤੇ ਦੁਬਾਰੇ ਬਾਈ ਨੂੰ ਫਿਰ ਅਸੀਂ ਦੇਖਾਂਗੇ।
ਬਾਈ, ਗੀਤ ਜਿਹੜੇ ਤਿੰਨ ਜਿਹੜੇ ਲਾਂਚ ਹੋਏ ਆ, ਉਹਦੇ ਬਾਰੇ ਦੱਸੋ ਵੀ ਉਹ ਕੀ ਰਿਸਪੌਂਸ ਮਿਲ ਰਿਹਾ?
ਉਹ ਰਿਸਪੌਂਸ ਤਾਂ ਮੈਨੂੰ ਲੱਗਦਾ ਹਜੇ ਤਕਰੀਬਨ 2 ਘੰਟੇ 3 ਘੰਟੇ ਹੋਏ ਆ, ਤਾਂ ਉਹ ਇੱਕ ਜਿਹੜਾ ਪਹਿਲਾ ਗੀਤ ਹੈ ਤਾਂ ਉਹ ਮੇਰੇ ਹਿਸਾਬ ਨਾਲ 13-14 ਲੱਖ ਹੋ ਗਿਆ ਇਹ ਤੋਂ ਪਹਿਲਾਂ, ਇੱਕ 11 ਲੱਖ ਹੋ ਗਿਆ, ਇੱਕ 12 ਲੱਖ ਹੋ ਗਿਆ, ਲੱਖ ਕੁ ਦਾ ਫਰਕ ਹੈ। ਮੰਨ ਲਓ ਕੋਈ ਸ਼ਾਮ ਤੱਕ ਉਹ ਬਿਲਬੋਰਡ ਤੇ ਜਾ ਚੜ੍ਹਨਗੇ, ਬਸ ਫਿਰ ਉਤਰਦੇ ਨਹੀਂ ਮਹੀਨਾ। ਤਾਂ ਜਿਹੜੇ ਵੱਡੇ ਵੱਡੇ ਉਸਤਾਦ ਕਹਿੰਦੇ ਸੀ ਜਾਂ ਵੱਡੇ ਵੱਡੇ ਸੈਲੀਬ੍ਰਿਟੀ ਕਹਿੰਦੇ ਆ, ਉਹ ਡੇਟਾਂ ਚੇਂਜ ਕਰਕੇ ਟੱਪ ਗਏ ਬਸ।
ਜਿਵੇਂ ਉਹਦੇ ਵਿੱਚ ਇੱਕ ਗੀਤ ਦੇ ਵਿੱਚ ਉਹਨਾਂ ਨੇ ਜਿਹੜਾ ਮੈਚ ਹੋਇਆ ਸੀ ਉਹਦੇ ਬਾਰੇ ਵੀ ਗੱਲ ਕੀਤੀ, ਹੋਰ ਵੀ ਕਾਫੀ ਜਿੰਨੇ ਵੀ ਉਹਨੂੰ ਧੋਖਾ ਦੇ ਕੇ ਗਏ ਸੀ ਬਾਈ ਨੂੰ, ਉਹਦੇ ਬਾਰੇ ਵੀ ਪੂਰਾ ਧਰ ਕੇ ਮੰਜਿਆ, ਉਹਦੇ ਬਾਰੇ ਕੀ ਕਹੋਗੇ?
ਮੈਂ ਉਹਦਾ ਦਿਲ ਦੇ ਮਤਲਬ ਠੇਸ ਸੀ, ਦਿਲ ਦੇ ਵਿੱਚ ਗਹਿਰਾਈਆਂ ਸੀ, ਉਹ ਦਿਲ ਦੇ ਵਿੱਚ ਬਿਆਈਆਂ ਖੋਲ੍ਹਤੀਆਂ ਸੀ ਉਹ ਲੋਕਾਂ ਨੇ, ਤਾਂ ਉਹ ਬਲਬਲੇ ਬਾਹਰ ਆਏ ਨੇ। ਤਾਂ ਉਹਨੂੰ ਸੁਣ ਕੇ ਲੋਕ ਜਿਹੜੇ ਹੋਣਗੇ, ਜਿਹੜੇ ਇੱਥੇ ਉਹਦੇ ਨਾਲ ਕੋਈ ਧੋਖਾ ਕਰਕੇ ਗਏ ਨੇ ਜਾਂ ਉਹਦੇ ਨਾਲ ਕੋਈ 420 ਕੀਤੀਆਂ, ਤਾਂ ਉਹ ਅੱਜ ਆਪਣੇ ਆਪ ਦੇ ਮੂੰਹ ਤੇ ਚਪੇੜਾਂ ਮਾਰ ਰਹੇ ਹੋਣਗੇ।
ਬਾਈ, ਤੁਸੀਂ ਹਰ ਟਾਈਮ ਇੱਥੇ ਹੀ ਰਹਿੰਦੇ ਹੋ, ਤੁਸੀਂ ਦੇਖਦੇ ਹੋ ਕਿ ਜਿਵੇਂ ਪਹਿਲੇ ਸਾਲ, ਦੂਜੇ ਸਾਲ, 3 ਸਾਲ ਕੋਈ ਫੈਨਸ ਜਿਹੜੇ ਉਹਨਾਂ ਦਾ ਆਉਣਾ ਜਾਣਾ ਕੋਈ ਘੱਟ ਹੋਇਆ?
ਨਹੀਂ, ਘੱਟ ਤਾਂ ਨਹੀਂ ਹੋਇਆ, ਉਹ ਉਦਾਂ ਹੀ ਹੈ, ਪਰ ਐਂ ਵੀ ਚਲੋ ਜਦੋਂ ਰੁੱਤ ਕੰਮ ਦੀ ਰੁੱਤ ਹੋ ਜਾਂਦੀ ਹੈ, ਉਦੋਂ ਥੋੜ੍ਹੇ ਬਹੁਤ ਘੱਟ ਜਾਂਦੇ ਆ, ਪਰ ਹਰ ਰੋਜ਼ 500-400 ਬੰਦਾ ਡੇਲੀ ਆਉਂਦਾ ਹੀ ਆਉਂਦਾ ਇੱਥੇ ਜੀ।
ਸਿੱਧੂ ਮੂਸੇਵਾਲੇ ਦੇ ਗੀਤਾਂ ਦੀ ਗੱਲ ਕਰੀਏ, ਖਜ਼ਾਨਾ ਕਿੰਨਾ ਕੁ ਅਜੇ ਭਰਿਆ ਹੋਇਆ?
ਨਹੀਂ, ਉਹ ਤਾਂ ਜ਼ਿਆਦਾ ਤਾਂ ਬਾਪੂ ਜੀ ਦੱਸਣਗੇ, ਪਰ ਜਿੱਥੇ ਤੱਕ ਬਾਪੂ ਜੀ ਸਾਡੇ ਨਾਲ ਕੋਈ ਗੱਲਬਾਤ ਮਾੜੀ ਸ਼ੇਅਰ ਕਰਦੇ ਆ, ਪਰ ਗੀਤ ਬਹੁਤ ਪਏ ਨੇ ਜੀ। ਮਤਲਬ ਉਹਨੂੰ ਅਸੀਂ 15 ਸਾਲ ਜਿੰਨਾ ਚਿਰ ਛੋਟਾ ਸਿੱਧੂ ਸਟੇਜ ਤੇ ਨਹੀਂ ਆਊਗਾ, ਓਨਾ ਚਿਰ ਨੂੰ ਜਿਉਂਦਾ ਰੱਖਾਂਗੇ।
ਰਿਕਾਰਡ ਕੀਤੇ ਹੋਏ। ਬਿਲਕੁਲ, ਜਿਵੇਂ ਤੁਸੀਂ ਦੇਖਿਆ ਬਾਈ ਪਾਲੀ ਨੇ ਬੜੀ ਹਲੀਮੀ ਨਾਲ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਤੇ ਬਹੁਤ ਵੱਡੀ ਗੱਲ ਹੈ ਕਿਉਂਕਿ ਇੱਥੇ ਅੱਜ ਤੀਜੇ ਸਾਲ ਤੋਂ ਬਾਅਦ ਵੀ, ਬਾਈ ਦੇ ਜਾਣ ਤੋਂ ਬਾਅਦ ਵੀ ਇੱਥੇ ਵੇਖੋ, ਤੁਸੀਂ ਦੇਖ ਸਕਦੇ ਹੋ ਠਾਠਾਂ ਮਾਰਦਾ ਇਕੱਠ ਇੱਥੇ ਹੈਗਾ, ਕਿਉਂਕਿ ਅੱਜ ਦਾ ਦਿਨ ਜਿਹੜਾ ਆ ਉਹ ਅਹਿਮ ਹੈ ਉਹਦੇ ਫੈਨਸ ਵਾਸਤੇ, ਕਿਉਂਕਿ ਇੱਕ ਤਾਂ ਜਨਮ ਦਿਨ ਮੌਕੇ ਤਿੰਨ ਜਿਹੜੇ ਉਹ ਗੀਤ ਜਿਹੜੇ ਜਿਨ੍ਹਾਂ ਦੀ ਬਹੁਤ ਸਮੇਂ ਤੋਂ ਉਡੀਕ ਸੀ। ਨਾਲ ਹੀ ਕਿਸੇ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੁੰਦੇ ਆ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, Mansa.